ਪਲੇਟ ਦੇ ਵਿੱਚ ਸੁੰਡੀਆਂ ਪਾਈਆਂ ਹੋਈਆਂ ਨੇ, ਸੁੰਡੀਆਂ ਹੀ ਸੁੰਡੀਆਂ ਨੇ, ਵੱਡਾ ਨੁਕਸਾਨ ਹੋਇਆ ਕਿਸਾਨ ਦਾ। ਲਾਲ ਸਿੰਘ ਜੀ, ਕਿਉਂ ਟਰੈਕਟਰ ਚੱਲ ਰਹੇ ਤਾਂ ਕਣਕ ਹੁਣ ਬੀਜੀ ਹੋਈ ਸੀ ਤੁਹਾਡੀ, ਇਹ ਕਾਰਨ ਕੀ ਹੋਇਆ?
ਦੋ ਨਵੰਬਰ ਨੂੰ ਬੀਜੀ ਹੋਈ, ਪਹਿਲਾਂ ਅਸੀਂ ਕਰਚੇ ਵਿੱਚ ਵਾ ਕੇ ਰੌਣੀ ਕਰੀ ਤੀ। ਅਠਾਰਾਂ ਉੱਨੀ ਦਿਨਾਂ ਬਾਅਦ ਸਾਨੂੰ ਪਤਾ ਲੱਗਿਆ ਵੀ ਕਣਕ ਕਮਲਾਉਣ ਜੇ ਲੱਗੇ, ਇਸ ਨੇ ਪੱਟ ਕੇ ਦੇਖਿਆ ਵਿੱਚੋਂ ਸੁੰਡੀ ਤੀ।
ਦੋ ਵਾਰ ਤਾਂ ਬਿਜਾਈ ਕਰਤੀ ਤੁਸੀਂ ਸੱਟ
ਦੋ ਵਾਰ ਤਾਂ ਮੈਂ ਬਿਜਾਈ ਹੋ ਗਈ ਜੀ, ਦੋ ਵਾਰ ਤਾਂ, ਦੋ ਵਾਰ ਤਾਂ ਜੀ। ਸੱਤਰ ਪਝੱਤਰ ਹਜ਼ਾਰ ਦਾ ਜੀ ਪਹਿਲਾਂ ਲੱਗ ਲਿਆ, ਉਸ ਤੋਂ ਬਾਅਦ ਕਣਕ ਦਾ ਛੱਟਾ ਮਾਰਤਾ। ਆਹ ਹੁਣ ਤੀਜੀ ਵਾਰ ਉੱਪਰੋਂ ਮੌਸਮ ਖਰਾਬ ਹੋ ਗਿਆ, ਹੁਣ ਤਾਂ ਵਿਹਲੇ ਵਾਂਗੂ ਇਹ ਕੰਮ ਦੀ ਅੱਗ ਨਹੀਂ ਲਾਈ, ਕਰਚੇ ਵਿੱਚ ਵਾਹ ਕੇ ਰੌਣੀ ਕਰਕੇ ਫੇਰ ਬੀਜੀ। ਉਹਨਾਂ ਨੇ ਕਿਹਾ ਸੀ ਸਾਨੂੰ ਵੀ ਪਾਣੀ ਦਾ ਭਰ ਕੇ ਕਲੋਰੋ ਪਾ ਦਿਓ, ਜਿੱਥੇ ਸੁੰਡੀ ਖਾ ਗਈ ਸਿੱਟਾ ਮਾਰ ਦੂ, ਪਾਣੀ ਨਾਲ ਸੁੰਡੀ ਮਰ ਜੂ, ਪਰ ਇਹ ਸੁੰਡੀ ਤਾਂ ਉਦੋਂ ਦੁੱਗਣੀ ਹੋ ਗਈ।
ਔਰ ਉਹਨੇ ਤਾਂ ਅਸਰ ਕਰੀ ਨਹੀਂ ਫਿਰ ਬਿਲਕੁਲ ਜੀ।
ਨਾ ਜੀ, ਬਿਲਕੁਲ ਵੀ ਨਹੀਂ ਕਰਿਆ। ਆਹ ਦੇਖ ਲਓ, ਸੁੰਡੀਆਂ ਦੀ ਪਲੇਟ ਭਰੀ ਫਿਰਦੇ ਹਾਂ।
ਨਾਲੇ ਤਾਂ ਇਹ ਤਿੰਨ ਲੱਖ ਰੁਪਈਆ, ਦੋ ਤਿੰਨ ਲੱਖ ਰੁਪਈਆ ਖਰਚ ਕਰ ਚੁੱਕੇ, ਨਾਲੇ ਪੱਲੇ ਕੱਖ ਨਹੀਂ ਪਿਆ ਹੈਗਾ।
ਡੀ ਏ ਪੀ ਮਿਲਿਆ ਸੀ, ਉਹ ਸਾਨੂੰ ਬਲੈਕ ਦੇ ਵਿੱਚ ਸਤਾਰਾਂ ਅਠਾਰਾਂ ਸੌ ਦਾ ਥੈਲਾ ਮਿ- ਮਿਲਿਆ।
Punjabi lok channel ਤੇ ਤੁਹਾਡਾ ਸਵਾਗਤ ਹੈ, ਮੈਂ ਅਮਨਦੀਪ ਸਿੰਘ ਮਾਝਾ। ਪੰਜਾਬ ਦੇ ਵਿੱਚ ਇਸ ਵਾਰ ਅੱਗ ਲਾਉਣ ਤੇ ਕਾਫੀ ਪਾਬੰਦੀ ਰਹੀ ਆ, ਕਿਉਂਕਿ ਜਦੋਂ ਕਿਸਾਨਾਂ ਨੇ ਫਸਲ ਬੀਜਣੀ ਸੀ, ਕਣਕ ਬੀਜਣੀ ਸੀ, ਤਾਂ ਪਰਾਲੀ ਤੇ ਅੱਗ ਲਾਉਣ ਦੀ ਕਾਫੀ ਪਾਬੰਦੀ ਸੀ। ਉਸ ਤੋਂ ਬਾਅਦ ਇੱਕ ਵੱਡੀ ਪ੍ਰੋਬਲਮ ਆਈ ਆ, ਤੁਹਾਨੂੰ ਤਸਵੀਰਾਂ ਦਿਖਾਵਾਂਗੇ ਕਿ ਇੱਕ ਕਣਕ ਦੀ ਬਿਜਾਈ ਦੇ ਵਿੱਚ ਟਰੈਕਟਰ ਚੱਲ ਰਿਹਾ, ਕਣਕ ਦੀ ਬਿਜਾਈ, ਕਣਕ ਬੀਜੀ ਹੋਈ ਆ, ਉਹ ਫਸਲ ਵਾਹ ਰਿਹਾ। ਕਿਉਂ ਵਾਹ ਰਿਹਾ? ਵੱਡੀ ਪ੍ਰੋਬਲਮ ਆਈ ਆ ਕਿ ਕਣਕ ਨੂੰ ਸੁੰਡੀ ਲੱਗੀ ਆ। ਕਿਉਂਕਿ ਤੁਹਾਨੂੰ ਇਹ ਵੀ ਜਾਣਕਾਰੀ ਦੇ ਦਈਏ, ਪਹਿਲਾਂ ਤੁਸੀਂ ਖਬਰਾਂ ਦੇਖੀਆਂ ਨੇ ਕਿ ਸੁਪਰ ਸੀਡਰ ਵਾਲੀ ਬਿਜਾਈ ਜਦੋਂ ਵੀ ਹੁੰਦੀ ਸੀ ਤਾਂ ਉਹਦੇ ਵਿੱਚ ਸੁੰਡੀ ਪੈਣ ਦੇ ਅਸਾਰ ਬਹੁਤ ਜ਼ਿਆਦਾ ਹੁੰਦੇ ਸੀ। ਪਿਛਲੇ ਸਾਲ, ਉਸ ਤੋਂ ਪਿਛਲੇ ਸਾਲ ਸੁਪਰ ਸੀਡਰ ਦੀ ਬਿਜਾਈ ਤੇ ਕਾਫੀ ਸੁੰਡੀ ਪਈ, ਪਰ ਉਸ ਤੋਂ ਬਾਅਦ ਇਹ ਘਟਨਾ ਤੁਹਾਨੂੰ ਇਹ ਦਿਖਾਉਂਦੇ ਆ ਕਿ ਜਿਹੜੀ ਬਿਜਾਈ ਹੋਈ ਵੀ ਆ, ਲੰਮੀ ਨਿਗਾਹ ਮਾਰੋ ਕੈਮਰੇ 'ਚ, ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਨਾਲ ਜਿਹੜਾ ਦੈੜੀਆਂ ਨੇ ਉਹ ਖਾਲੀ ਪਈਆਂ ਨੇ, ਕਿਤੇ ਕਿਤੇ ਕਣਕ ਦੀ ਬਿਜਾਈ ਦਿਸ ਰਹੀ ਆ, ਪਰ ਇਸ ਕਣਕ ਨੂੰ ਸੁੰਡੀ ਖਾ ਚੁੱਕੀ ਹੈ। ਸੁੰਡੀ ਨੇ ਇਸ ਕਣਕ ਦਾ ਵੱਡਾ ਨੁਕਸਾਨ ਕੀਤਾ ਹੈ। ਸੋ ਲਗਾਤਾਰ ਤਸਵੀਰਾਂ, ਰੂਟਾਵੇਟਰ ਨਾਲ ਇਸ ਦੀ ਬਿਜਾਈ ਹੋਈ ਵੀ ਆ ਤੇ ਕਿਸਾਨਾਂ ਦਾ ਕਹਿਣਾ ਕਿ ਇਸ ਨੂੰ ਕੋਈ ਅੱਗ ਨਹੀਂ ਲਗਾਈ ਗਈ, ਅਸੀਂ ਰੌਣੀ ਕੀਤੀ, ਪਹਿਲਾਂ ਕਰਚੇ ਵਿੱਚ ਵਾਹੇ, ਉਸ ਤੋਂ ਬਾਅਦ ਰੌਣੀ ਕੀਤੀ, ਰੌਣੀ ਤੋਂ ਬਾਅਦ ਜਦੋਂ ਰੂਟਾਵੇਟਰ ਨਾਲ ਅਸੀਂ ਕਣਕ ਦੀ ਬਿਜਾਈ ਕਰਨ ਦੀ ਕਣਕ ਦੀ ਬਿਜਾਈ ਕੀਤੀ ਤਾਂ ਉਸ ਤੋਂ ਬਾਅਦ ਜਦੋਂ ਕਣਕ ਹਰੀ ਹੋਈ ਤਾਂ ਵੀ ਸੁੰਡੀ ਸਾਨੂੰ ਕਿਤੇ ਕਿਤੇ ਦਿਖਾਈ ਦਿੱਤੀ, ਪਰ ਉਸ ਤੋਂ ਬਾਅਦ ਸੁੰਡੀ ਦੀ ਫਸ ਸੁੰਡੀ ਕਣਕ ਦੀ ਫਸਲ ਨੂੰ ਪੂਰੀ ਤਰ੍ਹਾਂ ਖਾ ਚੁੱਕੀ ਆ। ਟਰੈਕਟਰ ਚੱਲ ਰਿਹਾ, ਵਾਹੁਣ ਨੂੰ ਮਜਬੂਰ ਨੇ। ਹੁਣ ਕਦੋਂ ਅਗਲੀ ਬਿਜਾਈ ਕਰਨਗੇ? ਵੀਰ ਜੀ ਹੋਰੀ ਮੌਜੂਦ ਨੇ ਕਿਸਾਨ ਜਿਨ੍ਹਾਂ ਦੀ ਵਹਾਈ ਹੋ ਰਹੀ ਹੈ, ਯਾਨੀ ਕਿ ਕਣਕ ਨੂੰ ਵਾਹ ਰਹੇ ਨੇ। ਕੀ ਨਾਮ ਆ ਜੀ ਆਪਣਾ?
ਲਾਲ ਸਿੰਘ ਆ ਜੀ, ਮੱਟਰਾਂ ਜੀ।
ਅੱਛਾ, ਕਿਹੜਾ ਪਿੰਡ ਆ ਜੀ? ਅੱਛਾ ਲਾਲ ਸਿੰਘ ਜੀ, ਕਿਉਂ ਟਰੈਕਟਰ ਚੱਲ ਰਹੇ ਤਾਂ ਕਣਕ ਹੁਣ ਬੀਜੀ ਹੋਈ ਸੀ ਤੁਹਾਡੀ, ਇਹ ਕਾਰਨ ਕੀ ਹੋਇਆ
ਇਹ ਤਾਂ ਅਸੀਂ ਨੇ ਬੀਜੀ ਤੀ ਜੀ ਦੋ ਨਵੰਬਰ ਨੂੰ, ਦੋ ਨਵੰਬਰ ਨੂੰ ਬੀਜੀ ਹੋਈ, ਪਹਿਲਾਂ ਅਸੀਂ ਨੇ ਕਰਚੇ ਵਿੱਚ ਵਾ ਕੇ ਰੌਣੀ ਕਰੀ ਤੀ।
ਜੀ? ਹੂੰ,
ਇਹਦੇ ਵਿੱਚ ਰੌਣੀ ਕਰਨ ਤੋਂ ਬਾਅਦ ਜਾਂ ਬੱਤ ਆ ਗਈ, ਫਿਰ ਅੰਜਰੋਡੇ ਬਿੱਟ ਨਾਲ ਬੀਜਤੀ।
ਠੀਕ ਹੈ
ਅਠਾਰਾਂ ਉੱਨੀ ਦਿਨਾਂ ਬਾਅਦ ਸਾਨੂੰ ਪਤਾ ਲੱਗਿਆ ਵੀ ਕਣਕ ਕਮਲਾਉਣ ਜੇ ਲੱਗੇ, ਇਸ ਨੇ ਪੱਟ ਕੇ ਦੇਖਿਆ ਵਿੱਚੋਂ ਸੁੰਡੀ ਤੀ। ਚਲੋ ਜੀ, ਉਹ ਸੁੰਡੀ ਦੀ ਖਬਰ ਲੱਗੀ, ਕੋਈ ਮਾਹਿਰ ਆਏ, ਉਹ ਕਹਿੰਦੇ ਵੀ ਇਹਨੂੰ ਤੁਸੀਂ ਪਾਣੀ ਦੀ ਭਰ ਕੇ ਕਲੋਰੋ ਪਾਓ ਸਾਢੇ ਸੱਤ ਸੌ ਗ੍ਰਾਮ ਪ੍ਰਤੀ ਏਕੜ, ਵੀ ਜਿੱਥੇ ਖਾ ਗਈ ਸੁੰਡੀ ਉੱਥੇ ਕਣਕ ਦਾ ਸਿੱਟਾ ਮਾਰ ਦਿਓ, ਅਸੀਂ ਉਹ ਵੀ ਕਰ ਲਿਆ ਜੀ।
ਜੀ, ਜੀ। ਠੀਕ ਹੈ, ਠੀਕ ਹੈ, ਹੂੰ,
ਆ ਹੁਣ ਵਾਹਣ ਬੱਤ ਆਇਆ, ਉਹਨੂੰ ਜਿਹੜਾ ਸਿੱਟਾ ਮਾਰਿਆ ਸੀ ਉਹਨੂੰ ਵੀ ਖਾ ਰਹੀ ਹੈ।
ਠੀਕ ਹੈ। ਜਾਣੀ ਕਿ ਦੋ ਦੋ ਵਾਰ ਤਾਂ ਬਿਜਾਈ ਕਰਤੀ ਤੁਸੀਂ ਸਿੱਟਾ ਮਾਰ ਕੇ।
ਆਹ ਦੇਖੋ, ਦੋ ਵਾਰ ਤਾਂ ਮੈਂ ਬਿਜਾਈ ਹੋ ਗਈ ਜੀ, ਦੋ ਵਾਰ ਤਾਂ, ਦੋ ਵਾਰ ਤਾਂ ਜੀ।
ਠੀਕ ਹੈ ਜੀ, ਠੀਕ ਹੈ।
ਹਾਂ, ਦੇਖੋ ਡਾਇਆ ਕੀ ਰੇਟ ਮਿਲਿਆ, ਕੀ ਰੇਟ ਵੀ ਮਿਲਦੇ ਨੇ, ਕੀ ਡੀਜ਼ਲ ਕਿੰਨਾ ਮਹਿੰਗਾ ਹੈ।
ਨਾ ਇਹ ਕਿੰਨੀ ਜਗ੍ਹਾ ਜੀ ਤੁਹਾਡੀ ਇਹ ਸਾਰੀ?
ਇਹ ਛੇ ਏਕੜ ਹੈ ਜੀ ਪੂਰੀ।
ਠੀਕ ਹੈ, ਠੀਕ ਹੈ।
ਹਾਂ ਜੀ, ਠੇਕੇ ਦੇ ਲਈ ਹੋਈ ਅੱਸੀ ਹਜ਼ਾਰ ਨੂੰ ਪ੍ਰਤੀ ਏਕੜ।
ਅੱਛਾ, ਠੀਕ ਹੈ।
ਹਾਂ ਜੀ, ਹਾਂ,
ਇਹ ਤਾਂ ਡੀਏਪੀ ਵੀ ਬਹੁਤ ਮਹਿੰਗਾ ਜੀ, ਬਹੁਤ ਬੀਜ ਵੀ ਮਹਿੰਗੇ ਨੇ। ਪਹਿਲਾਂ ਮਹਿੰਗਾ ਬੀਜ ਪਾਇਆ, ਪਹਿਲਾਂ ਡੀਏਪੀ ਮਹਿੰਗਾ ਪਾਇਆ, ਫਿਰ ਕਾਫੀ ਵੱਡਾ ਨੁਕਸਾਨ ਹੋ ਗਿਆ
ਸੱਤਰ ਪਝੱਤਰ ਹਜ਼ਾਰ ਤਾਂ ਜੀ ਪਹਿਲਾਂ ਲੱਗ ਲਿਆ, ਉਦੋਂ ਬਾਅਦ ਕਣਕ ਦਾ ਸਿੱਟਾ ਮਾਰਤਾ।
ਜੀ।
ਆਹ ਹੁਣ ਤੀਜੀ ਵਾਰ ਉੱਪਰੋਂ ਮੌਸਮ ਖਰਾਬ ਹੋ ਗਿਆ, ਹੁਣ ਤਾਂ ਵਿਹਲੇ ਵਾਂਗੂ ਹੈ ਕੰਮ।
ਠੀਕ ਹੈ।
ਹਾਂ, ਹੁਣ ਤਾਂ ਬੇਕਾਰ ਹੈ ਕੰਮ।
ਹੁਣ ਵੈਸੇ ਸੋਚ ਕੀ ਰਹੇ ਹੋ ਤੁਸੀਂ ਵੀ ਦੁਬਾਰਾ ਬੀਜੋਗੇ ਫਿਰ ਇੱਥੇ?
ਹੁਣ ਸੋਚਦਾ ਨਹੀਂ, ਹੁਣ ਤਾਂ ਪਰਮਾਤਮਾ ਦੇ ਸਿਰ ਤੇ ਆ, ਸਿੱਟਾ ਮਾਰ ਦਾਂਗੇ ਭਾਈ। ਹੁਣ ਡੀਏਪੀ ਕਿੱਥੋਂ ਲਿਆਵਾਂਗੇ ਇੰਨਾ ਮਹਿੰਗਾ, ਫੇਰ ਠੇਕੇ ਨਹੀਂ ਦਿੱਤਾ ਗਿਆ ਪਹਿਲਾਂ ਮਸਾਂ ਪੂਰਾ, ਹੁਣ ਤਾਂ ਪੈਸੇ ਨਹੀਂ ਕੋਈ।
ਠੀਕ ਹੈ। ਨਾਲੇ ਲੇਟ ਤਾਂ ਕਹਿੰਦੇ ਹੁੰਦੀ ਹੋ ਨਹੀਂ ਹੁੰਦੀ, ਇਹ ਤਾਂ ਬਸ ਕਾਮਯਾਬੀ ਨਹੀਂ ਹੈਗੀ ਜੀ।
ਲੇਟ ਤਾਂ ਕੰਮ ਨਾ ਜੀ। ਹੁਣ ਦੱਸੋ ਜੇ ਦਸ ਦਸ ਦਿਨ ਤਾਂ ਹਜੇ ਬੀਜਦੀ ਨਹੀਂ ਇਹ, ਹਵਾ ਲਵਾਵਾਂਗੇ, ਗਿੱਲੀ ਪਈ ਹੈ, ਫਿਰ ਦਸ ਦਿਨਾਂ ਤੱਕ ਦਾ ਮੌਸਮ ਦਾ ਮੌਸਮ ਹੀ ਲੰਘ ਜਾਣਾ ਕਣਕ ਬਿਜਾਈ
ਠੀਕ ਹੈ,
ਠੇਕਾ ਦਿੱਤਾ ਵੀ
ਬਿਜਾਈ ਦਾ।
ਠੀਕ ਹੈ।
ਇੱਕ ਕਿਸ਼ਤ 'ਚ ਹੋਇਆ ਜਿਹੜਾ।
ਹਾਂ
ਜਾਣੀ ਕਿ ਤੁਸੀਂ ਖੇਤੀ ਮਾਹਿਰਾਂ ਅਨੁਸਾਰ ਚੱਲਿਓ, ਜਿਵੇਂ ਕਹਿੰਦੇ ਸੀ ਵੀ ਅੱਗ ਨਹੀਂ ਲਾਉਣੀ, ਵੀ ਵਧੀਆ ਹੋਊ ਰੂਟਾਵੇਟਰ ਨਾਲ ਬਿਜਾਈ ਕਰੋ, ਉਵੇਂ ਚੱਲਿਓ ਤੁਸੀਂ ਪੂਰੀ।
ਹਾਂ ਜੀ, ਹਾਂ, ਜਿਵੇਂ ਕਹਿੰਦੇ ਰਹੇ ਨੇ। ਹਾਂ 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 ਜੀ, ਹਾਂ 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 ਜੀ, ਹਾਂ, ਉਹ ਮੈਂ ਜੋ ਕਿ ਜਿਵੇਂ ਉਹਨਾਂ ਨੇ ਕਹਿ ਅੱਗ ਨਹੀਂ ਲਾਈ, ਕਰਚੇ ਵਿੱਚ ਪਾ ਕੇ ਰੌਣੀ ਕਰਕੇ ਫੇਰ ਬੀਜੀ ਤੀ, ਦੋ ਨਵੰਬਰ ਨੂੰ ਬੀਜੀ ਹੈ।
ਠੀਕ ਹੈ, ਠੀਕ ਹੈ।
ਠੇਕਾ ਦਿੱਤਾ ਵੀ ਕਿਸ਼ਤ 'ਚ ਆ।
ਬਾਕੀ ਖੇਤੀ ਮਾਹਿਰਾਂ ਨੇ ਆ ਕੇ ਦਿਖਾਇਆ ਵੀ ਸੀ ਤੁਸੀਂ ਖੇਤੀ ਮਾਹਿਰਾਂ ਨੂੰ ਸਾਰਾ ਇਹ?
ਹਾਂ ਜੀ, ਆ ਕੇ ਗਏ ਨੇ, ਦੱਸ ਕੇ ਗਏ ਨੇ। ਉਹਨਾਂ ਨੇ ਕਿਹਾ ਸੀ ਸਾਨੂੰ ਵੀ ਪਾਣੀ ਦਾ ਭਰ ਕੇ ਕਲੋਰੋ ਪਾ ਦਿਓ, ਜਿੱਥੇ ਸੁੰਡੀ ਖਾ ਗਈ ਸਿੱਟਾ ਮਾਰ ਦੂ, ਵੀ ਪਾਣੀ ਨਾਲ ਸੁੰਡੀ ਮਰ ਜੂ।
ਠੀਕ ਹੈ, ਠੀਕ ਹੈ,
ਪਰ ਇਹ ਸੁੰਡੀ ਤਾਂ ਉਦੋਂ ਦੁੱਗਣੀ ਹੋ ਗਈ। ਆ ਜਿਹੜਾ ਸਿੱਟਾ ਮਰਵਾਇਆ ਤੀ ਉਹਨੂੰ ਵੀ ਖਾ ਰਹੀ ਹੈ।
ਓਕੇ,
ਆਹ ਦੇਖ ਲਓ, ਤੁਹਾਡੇ ਸਾਹਮਣੇ ਵਾਹਣ ਵਿਹਲਾ ਪਿਆ ਹੈ।
ਠੀਕ ਹੈ।
ਹਾਂ ਨਾ ਜੀ, ਬਿਲਕੁਲ ਵੀ ਨਹੀਂ ਕਰਿਆ।
ਕਲੋਰੋ ਨੇ ਤਾਂ ਅਸਰ ਕਰੀ ਨਹੀਂ ਫਿਰ ਬਿਲਕੁਲ ਜੀ।
ਆਹ ਦੇਖ ਲਓ, ਸੁੰਡੀਆਂ ਦੀ ਪਲੇਟ ਭਰੀ ਫਿਰਦੇ ਆ, ਜਿੱਥੋਂ ਮੈਂ ਜਿਹੜਾ ਮਰਜ਼ੀ ਡਾਲ ਪੱਟ ਲਓ, ਉਹਦੇ ਹੇਠਾਂ ਗੋਹ ਸੁੰਡੀ ਉਹ ਸੁੰਡੀ ਹੈ, ਜਮੀ ਨਹੀਂ ਅਸਰ ਹੋਇਆ ਸੁੰਡੀ ਦੀ ਤਾਂ।
ਹੂੰ, ਠੀਕ ਹੈ। ਇਹ ਤਾਂ ਫਿਰ ਫਸਲ ਵੀ ਤੁਸੀਂ ਪੰਜ ਛੇ ਕਿੱਲੇ ਕਹਿੰਦੇ ਹੋ, ਅੱਸੀ ਹਜ਼ਾਰ ਨੂੰ ਕਿੱਲਾ ਜੀ, ਚਾਰ ਲੱਖ ਅੱਸੀ ਹਜ਼ਾਰ, ਪੰਜ ਲੱਖ ਰੁਪਏ ਦਾ ਠੇਕੇ ਹੀ ਦਿੱਤਾ ਹੋਏਗਾ।
ਹਾਂ, ਇਹ ਪੰਜ ਦਾ ਠੇਕਾ ਹੀ ਹੋ ਗਿਆ ਜੀ।
ਠੀਕ ਹੈ,
ਹਾਂ, ਬਾਕੀ ਲਾ ਲਓ ਡੇਢ ਦੋ ਲੱਖ ਬਿਜਾਈ ਤੇ ਖਰਚਾ ਆ ਗਿਆ, ਅਜੇ ਪੱਲੇ ਕੁਛ ਹੈ ਨਹੀਂ।
ਠੀਕ ਹੈ।
ਇਹ ਤਾਂ ਹੁਣ ਪਰਮਾਤਮਾ ਹੀ ਕਰੂ ਜੋ ਕੁਛ ਕਰੂ।
ਨਹੀਂ ਹੁਣ ਫਿਰ ਖੇਤੀ ਮਾਹਿਰਾਂ ਨੂੰ ਤੁਸੀਂ ਬੁਲਾਵੋਗੇ, ਦੁਬਾਰਾ ਗੱਲ ਕਰੋਗੇ ਵੀ ਸਾਡਾ ਤਾਂ ਵੱਡਾ ਨੁਕਸਾਨ ਹੋ ਗਿਆ ਜੀ, ਸਾਨੂੰ ਜਾਂ ਤਾਂ ਫਿਰ ਸਰਕਾਰ ਨੂੰ ਕਹਿ ਕੇ ਕੋਈ ਮੁਆਵਜ਼ਾ ਦਵਾਓ।
ਉਹ ਤਾਂ ਤੁਹਾਡੇ ਥਰੂ ਆਉਣਗੇ ਜਦ ਹੁਣ ਉਹਨਾਂ ਬਈ ਆਪਣੇ ਖਬਰਾਂ ਬਾਗੀਆਂ। ਹਾਂ, ਅਸੀਂ ਵੀ ਕੋਸ਼ਿਸ਼ ਕਰਾਂਗੇ ਤੁਹਾਡੇ ਵੱਲੋਂ ਵੀ ਜਾਊ ਜਾਊ ਉਹਨਾਂ ਲਵੇ ਆਉਣਗੇ, ਉਹ ਦੇਖਣ ਦੇਖਣ ਆਉਣ ਜ਼ਰੂਰ ਆ ਕੇ, ਵਾਹੀ ਹੋਈ ਜ਼ਮੀਨ ਦੇਖਣ, ਸਾਰੀ ਵਾਹਾਂਗੇ ਦੁਬਾਰਾ, ਤੀਜੀ ਵਾਰ ਬੀਜਾਂਗੇ ਦੇਖੋ।
ਬਿਲਕੁਲ ਜੀ। ਜ਼ਿਲ੍ਹਾ ਸੰਗਰੂਰ, ਬਲਾਕ ਭਵਾਨੀਗੜ੍ਹ ਦਾ ਪਿੰਡ ਮੱਟਰਾਂ, ਜਿੱਥੇ ਦੀ ਇਹ ਘਟਨਾ, ਕਿਸਾਨ ਦਾ ਵੱਡਾ ਨੁਕਸਾਨ ਹੋਇਆ। ਦੂਜੀ ਤੀਜੀ ਤੀਜੀ ਵਾਰ ਬਿਜਾਈ ਕਰਨੀ ਹੈ ਕਿ ਦੂਜੀ ਵਾਰ ਤਾਂ ਬਿਜਾਈ ਕਰ ਚੁੱਕਿਆ, ਹੁਣ ਤੀਜੀ ਵਾਰੀ ਕਰਾਂਗੇ, ਵਹਾਈ ਚੱਲ ਰਹੀ ਆ। ਵੀਰ ਜੀ ਹੁਰੀ ਮੌਜੂਦ ਨੇ ਸਾਡੇ ਨਾਲ। ਵੀਰ ਜੀ, ਕੀ ਨਾਮ ਆ ਜੀ ਆਪਣਾ?
ਨੈਬ ਸਿੰਘ।
ਨਾਇਬ ਸਿੰਘ ਜੀ, ਕਿਵੇਂ ਨੇ ਹਾਲਾਤ? ਇਹ ਤਾਂ ਖਾਸਾ ਹੀ ਕੰਮ ਖਰਾਬ ਹੋ ਗਿਆ ਜੀ।
ਨਹੀਂ ਨਹੀਂ, ਇਹਦੇ ਹਾਲਾਤ ਤਾਂ ਜੀ ਇੰਨੇ ਖਰਾਬ ਨੇ, ਮਤਲਬ ਤੁਸੀਂ ਇਹ ਮੰਨ ਲਓ ਗੱਲ ਵੀ ਇਹਦੇ ਵਿੱਚ ਜੇ ਜਿੰਨਾ ਮਰਜ਼ੀ ਆਪਾਂ ਘੱਟ ਤੋਂ ਘੱਟ ਵੀ ਲਾਈਏ ਨਾ, ਨਾਲੇ ਤਾਂ ਇਹ ਤਿੰਨ ਲੱਖ ਰੁਪਈਆ, ਦੋ ਤਿੰਨ ਲੱਖ ਰੁਪਈਆ ਖਰਚ ਕਰ ਚੁੱਕੇ, ਨਾਲੇ ਪੱਲੇ ਕੱਖ ਨਹੀਂ ਪਿਆ ਹੈਗਾ। ਮਤਲਬ ਦੁਬਾਰੇ ਉਹ ਕਰਾ ਕੇ ਆ ਕੇ ਇਹਨਾਂ ਨੂੰ ਮਤਲਬ ਸਪਰੇਅ ਵਗੈਰਾ ਦਵਾਈ ਪਵਾ ਕੇ, ਉਹ ਵੀ ਸਮਕਾ ਖਰਚਾ ਹੀ ਹੈ ਜੀ।
ਹੂੰ, ਠੀਕ ਹੈ,
ਹਾਂ, ਵੱਧ ਤੋਂ ਵੱਧ ਮਤਲਬ ਨੁਕਸਾਨ ਆ, ਤਿੰਨ ਵਾਰੀ ਬੀਜ ਚੁੱਕੀ ਇਹ, ਤੀਹ ਤੀਹ ਵਾਰੀ ਬੀਜੂਗੀ, ਤੀਹ ਵਾਰੀ ਵੀ ਕਿਹੜਾ ਆਸ ਹੈ ਜੀ, ਹੁਣ ਆਸ ਨਹੀਂ ਹੈ, ਉੱਤੋਂ ਬੱਦਲਵਾਈ ਹੈ ਮੌਸਮ।
ਇਹਦਾ ਪਹਿਲਾਂ ਜੀਰੀ ਦਾ ਵੱਡਾ ਨੁਕਸਾਨ ਹੋਇਆ ਜੀ, ਹੌਲੀ ਹੌਲੀ ਵਿਕੀ, ਉਸ ਤੋਂ ਬਾਅਦ ਡੀਏਪੀ ਨਹੀਂ ਮਿਲਿਆ, ਕਾਫੀ ਵੱਡਾ ਨੁਕਸਾਨ ਹੋਇਆ ਕਿਸਾਨਾਂ ਦਾ।
ਹਾਂਜੀ ਹਾਂਜੀ ਹਾਂ, ਪਹਿਲਾਂ ਪਹਿਲਾਂ ਜ- ਮਤਲਬ ਜਿਹੜੀ ਜੀਰੀ ਸੀ ਜੀ, ਉਹ ਬ- ਮੇਰਾ ਖਿਆਲ ਆ ਵੀ ਵੀਹ ਦਿਨਾਂ ਬਾਅਦ ਵਿਕੀ ਆ ਕਿਤੇ ਸੁਕਾ ਸਕੂ ਕੇ, ਉਹਦਾ ਨੁਕਸਾਨ ਬਹੁਤ ਜ਼ਿਆਦਾ ਤੀ। ਉਸ ਤੋਂ ਬਾਅਦ ਜੇ ਇਹਦਾ ਕਰਿਆ ਕੀਤਾ ਤਾਂ ਮਤਲਬ ਇਹ ਤਿੰਨ ਵਾਰੀ, ਤੀਹ ਵਾਰੀ ਇਹ ਕਰਾਤੀ। ਇਹ ਉਹਨਾਂ ਨੇ ਮਹਿਕਮੇ ਵਾਲਿਆਂ ਨੇ ਆ ਕੇ ਕਹਿੰਦੇ ਦੁਬਾਰਾ ਇਹਦੇ ਦਵਾਈ ਪਾ ਦਿਓ ਕਲੋਰੋ, ਇਹਨਾਂ ਨੇ ਦਵਾਈ ਪਾਤੀ, ਦਵਾਈ ਪਾਤੀ, ਉਹਦਾ ਵੀ ਕੋਈ ਅਸਰ ਨਹੀਂ ਪਿਆ। ਅਤੇ ਬ- ਬਾਕੀ ਹੁਣ ਬ- ਜਿਹੜੇ ਦੁਬਾਰੇ ਛਿੱਟਾ ਲਾਇਆ, ਉਹ ਵੀ ਖਾ ਲਈ ਇਹਨੇ ਨਾਲ ਦੀ ਨਾਲ, ਤਾਂ ਦੇਖ ਰਹੀ ਹੈ ਜੀ।
ਬਿਲਕੁਲ। ਸੋ ਖੇਤੀਬਾੜੀ ਮਾਹਿਰ ਨੇ ਜਿਹੜੇ ਖੇਤੀਬਾੜੀ ਆਫੀਸਰ ਨੇ, ਉਹਨਾਂ ਦੇ ਅਨੁਸਾਰ ਪੂਰੀ ਬਿਜਾਈ ਕੀਤੀ ਗਈ। ਉਹਨਾਂ ਨੂੰ ਪਹਿਲਾਂ ਸੁੰਡੀ ਦਿਖਾਈ, ਉਹਨਾਂ ਨੇ ਜਿਵੇਂ ਹੀਲੇ ਵਸੀਲੇ ਕਿਹਾ ਤਾਂ ਉਸ ਤਰੀਕੇ ਨਾਲ ਕੀਤੇ ਗਏ, ਪਰ ਉਸ ਤੋਂ ਬਾਅਦ ਸੁੰਡੀ ਹੀ ਸੁੰਡੀ ਇਸ ਜ਼ਮੀਨ 'ਚ ਦਿਖਾਈ ਦੇ ਰਹੀ ਆ, ਕਿਉਂਕਿ ਪਹਿਲਾਂ ਜਿਹੜੇ ਕਿਸਾਨ ਨੇ ਪੂਰੀ ਚੁਗੀ ਆ, ਪਲੇਟਾਂ 'ਚ ਵੀ ਪਾਈ ਆ, ਉਹ ਵੀ ਤਸਵੀਰਾਂ ਤੁਹਾਨੂੰ ਦਿਖਾਵਾਂਗੇ। ਸੋ ਬਾਈ ਜੀ ਉਰੀ ਮੌਜੂਦ। ਬਾਈ ਜੀ, ਕੀ ਨਾਮ ਆ?
ਪ੍ਰਗਟ ਸਿੰਘ ਜੀ।
ਪ੍ਰਗਟ ਸਿੰਘ ਜੀ, ਕਿਵੇਂ ਕੀ ਹੋਇਆ? ਬਾਕੀ ਦੱਸਿਆ ਲਾਲ ਸਿੰਘ ਨੇ ਕਿ ਆਹ ਸਾਰਾ ਹਾਲਾਤ ਐ ਹੋਏ ਨੇ, ਇਹ ਕਾਫੀ ਹੋਰ ਵੀ ਪਿੰਡ ਚ ਆਲੇ ਦਾਲੇ ਪਈ ਆ ਸੁੰਡੀ।
ਇਹ ਹੈਗੇ ਆਪਣੇ ਪਿੰਡ ਵਿੱਚ ਬਹੁਤ ਘਰਾਂ ਦੇ ਆ, ਪਰ ਜ਼ਿਆਦਾਤਰ ਇਹ ਸਾਡੇ ਚਾਚਾ ਜੀ ਕੇ ਆ।
ਠੀਕ ਹੈ।
ਹੋਰ ਆਪਣੇ ਨੇੜੇ ਗੁਆਂਢ ਦੇ ਵਿੱਚ ਉਹ ਖੇਤ ਵੀ ਆ, ਉਹਨਾਂ ਦੇ ਵੀ ਦੈੜੀਆਂ ਕਿਤੇ ਕਿਤੇ ਨੇ, ਇਹਨਾਂ ਦੇ ਵਾਢੇ ਹੋਏ ਆ। ਤੇ
ਅਸੀਂ ਅਸੀਂ ਦੇਖ ਰਹੇ ਸੀ ਤੁਸੀਂ ਸੁੰਡੀ ਚੁਗ ਰਹੇ ਸੀ, ਸੁੰਡੀਆਂ ਤੇ ਪਲੇਟ ਦੇ ਵਿੱਚ ਪਾਈਆਂ, ਇਹ ਕਿੰਨੀ ਕੁ ਜਗ੍ਹਾ 'ਚ ਉੱਥੇ ਨੇੜੇ ਹੀ ਮਿਲੀਆਂ ਹੋਈਆਂ ਨੇ?
ਇਹ ਤਾਂ ਵੀਰ ਜੀ ਕੋਈ ਮਰਜ਼ੀ ਪੇਡਾ ਆਪਾਂ ਪੱਟ ਲਈਏ, ਹਰੇਕ ਪੇਡੇ ਦੇ ਵਿੱਚੋਂ ਕੋਈ ਛਾਂਟ ਕੇ ਵੀ ਨਹੀਂ ਆਪਾਂ ਪੱਟਿਆ ਹੈਗਾ, ਆਪਾਂ ਤੱਕ ਸੋਦੇ ਪੱਟਿਆ, ਕੋਈ ਮਰਜ਼ੀ ਪੱਟੋ, ਹਰੇਕ ਪੇਡੇ ਦੇ ਵਿੱਚ ਸੁੰਡੀ ਆ। ਦੇਖੋ ਸਾਹਮਣੇ ਵੀਰ ਪੇਡਾ ਪੱਟ ਕੇ ਲੈ ਕੇ ਆਇਆ, ਇਸ ਦੇ ਵਿੱਚ ਵੀ ਨਿਕਲੀ ਆ ਸੁੰਡੀ।
ਬਿਲਕੁਲ, ਤਸਵੀਰਾਂ ਤੁਹਾਨੂੰ ਦਿਖਾ ਰਿਹਾ ਕਿ ਤਾਜ਼ਾ ਪੇਡਾ ਪੱਟਿਆ ਹੋਇਆ ਕਣਕ ਦਾ ਤੇ ਉਹਦੀ ਗੋਭ ਦੇ ਵਿੱਚ ਸੁੰਡੀਆਂ ਨੇ, ਪਲੇਟ ਦੇ ਵਿੱਚ ਸੁੰਡੀਆਂ ਪਾਈਆਂ ਹੋਈਆਂ ਨੇ, ਸੁੰਡੀਆਂ ਹੀ ਸੁੰਡੀਆਂ ਨੇ। ਵੱਡਾ ਨੁਕਸਾਨ ਹੋਇਆ ਕਿਸਾਨ ਦਾ। ਕਿਤੇ ਨਾ ਕਿਤੇ ਹੁਣ ਫੇਰ ਤੀਜੀ ਵਾਰ ਬਿਜਾਈ ਕਰਨ ਨੂੰ ਮਜਬੂਰ ਹੋਣਗੇ। ਪ੍ਰਗਟ ਜੀ, ਇੱਕ ਵਾਰੀ ਉਹ ਬਿਜਾਈ ਨਹੀਂ ਹੁੰਦੀ, ਬਹੁਤ ਮੁਸ਼ਕਲ ਨਾਲ ਡੀਏਪੀ ਮਿਲਿਆ, ਡੀਏਪੀ ਪਾਇਆ, ਮਹਿੰਗਾ ਡੀਏਪੀ ਆ, ਬੀਜ ਮਹਿੰਗੇ ਨੇ। ਕੀ ਲੱਗਦਾ ਤੁਹਾਨੂੰ ਹੁਣ ਤੀਜੀ ਵਾਰੀ ਬਿਜਾਈ ਹੈ ਤਾਂ ਜਿੰਨੀ ਕੁ ਕਣਕ ਦਾ ਮੁਨਾਫਾ ਹੋਣਾ ਸੀ, ਕਣਕ ਹੋਣੀ ਸੀ, ਉਨੀ ਤਾਂ ਮੈਨੂੰ ਲੱਗਦਾ ਬਿਜਾਈ ਤੇ ਖਰਚਾ ਹੋ ਜਾਊਗਾ।
ਜਿਹੜਾ ਵੀਰ ਜੀ ਅਸੀਂ ਪਹਿਲਾਂ ਹੁਣ ਬਿਜਾਈ ਕਰ ਚੁੱਕੇ ਹਾਂ, ਪਹਿਲਾਂ ਅਸੀਂ ਬਿਜਾਈ ਦੋ ਨਵੰਬਰ ਨੂੰ ਕਰੀ ਤੇ ਉਦੋਂ ਬਾਅਦ ਅਸੀਂ ਅਠਾਰਾਂ ਉੱਨੀ ਦਿਨ ਦੀ ਜਦ ਕਣਕ ਹੋ ਗਈ, ਫਿਰ ਜਦ ਸੁੰਨੀ ਸੁੰਡੀ ਦਿਖਾਈ ਦਿੱਤੀ, ਫਿਰ ਅਸੀਂ ਕਲੋਰੋ ਦਵਾਈ ਪਾਈ। ਮਾਹਿਰਾਂ ਤੋਂ ਫੋਨ ਕਰਕੇ ਪੁੱਛਿਆ ਵੀ ਐਂ ਕੀ ਕਰੀਏ, ਉਹ ਕਹਿੰਦੇ ਵੀ ਦਵਾਈ ਪਾਓ। ਉਦੋਂ ਬਾਅਦ ਅਸੀਂ ਦਵਾਈ ਵੀ ਪਾਈ ਆ ਤੇ ਸਿੱਟਾ ਮਾਰਿਆ ਕਣਕ ਦਾ। ਸਿੱਟਾ ਮਾਰਨਾ ਜਿਹੜਾ ਉਹ ਹੁਣ ਬੱਤ ਆਇਆ ਤੇ ਉਹਨੂੰ ਵੀ ਸੁੰਡੀ ਖਾਣ ਲੱਗ ਰਹੀ ਹੈਗਾ।
ਠੀਕ ਹੈ।
ਤੇ ਜਿਹੜਾ ਹੁਣ ਸਾਨੂੰ ਆਪਣੇ ਡੀਏਪੀ ਮਿਲਿਆ ਸੀ, ਉਹ ਸਾਨੂੰ ਬਲੈਕ ਦੇ ਵਿੱਚ ਸਤਾਰਾਂ ਅਠਾਰਾਂ ਸੌ ਦਾ ਥੈਲਾ ਮਿਲਿਆ। ਤੇ ਬਾਕੀ ਉਹ ਕੋਈ ਵੀ ਜਿਹੜਾ ਨੁਕਸਾਨ ਆ ਬਹੁਤ ਜ਼ਿਆਦਾ ਹੈਗਾ। ਤੇ ਜਿਹੜੀ ਇਹ ਜ਼ਮੀਨ ਆ ਸਾਡੇ ਚਾਚਾ ਜੀ ਦੀ, ਇਹ ਠੇਕੇ ਤੇ ਹੈਗੀ। ਜਿਹੜਾ ਠੇਕਾ ਦਿੱਤਾ ਹੋਇਆ ਇੱਕ ਕਿਸ਼ਤ ਨਾਲ ਦਿੱਤਾ ਹੋਇਆ, ਉਹ ਵੀ ਉਹਨਾਂ ਨੂੰ ਪੈਸੇ ਦੀ ਲੋੜ ਸੀ, ਸਾਨੂੰ ਇੱਕ ਕਿਸ਼ਤ ਨਾਲ ਦਿੱਤਾ ਉਹ ਠੇਕਾ।
ਬਿਲਕੁਲ। ਪਰ ਚਲੋ ਤੁਸੀਂ ਕਿਸਾਨ ਹੋ, ਤੁਸੀਂ ਵੀ ਹਰ ਵਾਰੀ ਖੇਤੀ ਕਰਦੇ ਹੋ, ਤੁਹਾਨੂੰ ਕਾਰਨ ਕੀ ਲੱਗਦੇ ਨੇ ਵੀ ਕਾਰਨ ਕੀ ਬਣੇ ਨੇ, ਸੁੰਡੀ ਇੰਨੀ ਕਿਉਂ ਪਈ ਆ, ਕੋਈ ਮੌਸਮ ਦਾ ਚੱਕਰ ਪਿਆ, ਕੀ ਕਾਰਨ ਕੀ ਹੋਏ ਨੇ?
ਵਿੱਚ ਤਾਂ ਹੁਣ ਜੀ ਮੌਸਮ ਦੀ ਕਹਿ ਰਹੇ ਨੇਗੇ, ਖੇਤੀਬਾੜੀ ਮਾਹਿਰ ਵੀ ਕਹਿ ਰਹੇ ਨੇ, ਤੇ ਬਾਕੀ ਜ਼ਿਆਦਾਤਰ ਜਿਹੜੇ ਹੁਣ ਆਪਾਂ ਕਹਿੰਦੇ ਅੱਗ ਨਹੀਂ ਲਾਈ ਹੈਗੀ, ਉਹਦਾ ਵੀ ਕਾਰਨ ਬਣ ਰਿਹਾ ਹੈਗਾ ਜੀ, ਵੀ ਕਰਚੇ ਹੁਣ ਵਿੱਚ ਵਾਹੇ ਹੋਏ ਨੇ, ਉਹਦਾ ਕਾਰਨ ਬਣ ਰਿਹਾ ਜੀ ਇਹ।
ਵੀ ਜੇ ਅੱਗ ਲੱਗ ਜਾਂਦੀ ਹੈ ਤਾਂ ਕਰਚਾ ਫੁੱਕ ਜਾਂਦਾ, ਜਿਹੜੇ ਕਰਚੇ ਵਿੱਚ ਰਹਿੰਦੇ ਨੇ ਵੀ ਉਹਨਾਂ 'ਚ ਸੁੰਡੀ ਪੈਦਾ ਹੋਈ ਹੈ।
ਜਿਹੜਾ ਕਰਚਾ ਹੁਣ ਵਿੱਚ ਵਿਸ ਗਿਆ ਜੀ ਧਰਤੀ ਦੇ ਵਿੱਚ, ਆਪਾਂ ਵਾਹਤਾ, ਉਹਦੇ ਵਿੱਚ ਆਪਾਂ ਸੁੰਡੀ ਇਹ ਗਰਮੈਸ਼ ਕਰਕੇ ਪੈਦਾ ਹੋ ਰਿਹਾ, ਮਾਹਿਰ ਕਹਿ ਰਹੇ ਨੇ ਇਹ ਵੀ ਗਰਮੀ ਹੁਣ ਅੱਜ ਆਪਣੇ ਤਰੀਕ ਹੋ ਗਈ ਆ, ਅੱਠ ਤਰੀਕ ਹੋ ਗਈ ਆ।
ਬਿਲਕੁਲ, ਅੱਠ ਦਸੰਬਰ।
ਹਾਂਜੀ, ਅੱਠ ਦਸੰਬਰ ਹੋ ਚੁੱਕਿਆ ਤੇ ਬਾਕੀ ਠੰਡ ਨਹੀਂ ਪੈ ਰਹੀ ਹੈ, ਗਰਮੀ ਪੈ ਰਹੀ ਹੈਗੀ। ਹਾਂਜੀ, ਹਾਂਜੀ ਹਾਂਜੀ
ਵੀ ਉਹੀ ਵੱਡਾ ਨੁਕਸਾਨ ਲੱਗਦਾ ਇਹ। ਪਰ ਪਹਿਲਾਂ ਤਾਂ ਕਹਿੰਦੇ ਹੁੰਦੇ ਸੀ ਕਿ ਸੁਪਰ ਸੀਡਰ ਦੀ ਜਿਹੜੀ ਬਿਜਾਈ ਆ ਉਹ 'ਚ ਕਾਫੀ, ਆਪਾਂ ਪਿਛਲੇ ਸਾਲਾਂ ਦੌਰਾਨ ਵੀ ਦੇਖਿਆ ਵੀ ਕਈ ਵਾਰੀ ਮਾਮਲੇ ਇਹੋ ਜਿਹੇ ਆਉਂਦੇ ਸੀ ਕਿ ਸੁਪਰ ਸੀਡਰ ਦੀ ਬਿਜਾਈ ਆ ਸੁੰਡੀ ਪੈ ਗਈ, ਪਰ ਇਹ ਤਾਂ ਬਿਲਕੁਲ ਪੂਰੀ ਉਹ ਸੀ ਮਿੱਟੀ ਉਹ ਮਿੱਟੀ ਕਰੀ ਹੋਈ ਸੀ, ਕੋਈ ਪਰਾਲੀ ਜ਼ਿਆਦਾ।
ਹਾਂਜੀ। ਇਹ ਅਸੀਂ ਪਹਿਲਾਂ ਆਪਣੇ ਕਰਚੇ ਵਾਹੇ, ਕਰਚੇ ਵਾਹੁਣ ਤੋਂ ਬਾਅਦ ਹੈਰੋਂ ਨਾਲ ਇਹ ਵਾਹਿਆ, ਉਹ ਤੋਂ ਬਾਅਦ ਹਲ ਫੇਰੇ, ਬਾਣ ਸੁਕਾ ਕੇ ਜਦੋਂ ਉਹ ਹੋ ਗਿਆ, ਉਦੋਂ ਬਾਅਦ ਅਸੀਂ ਰੌਣੀ ਕਰੀ ਹੈਗੀ।
ਠੀਕ ਹੈ।
ਰੌਣੀ ਕਰਨ ਤੋਂ ਬਾਅਦ ਫੇਰ ਅਸੀਂ ਰੋਟਾਵੇਟਰ ਨਾਲ ਬੀਜੀ ਆ ਇਹ।
ਹੁਣ ਇਹ ਸਾਰੀ ਬਾਉਣੀ ਪਊਗੀ, ਛੇ ਦੇ ਛੇ ਏਕੜ ਬਾਹੋਗੇ?
ਇਹ ਛੇ ਦੇ ਛੇ ਏਕੜ ਨੇ ਛੇੜੇ ਠੇਕੇ ਤੇ ਨੇ ਜੀ।
ਠੀਕ ਹੈ। ਇਹ
ਇਹ ਹੱਲ ਕੋਈ ਨਹੀਂ ਹੈਗਾ ਜੀ ਸਾਡਾ। ਹੁਣ ਚਾਚਾ ਜੀ ਨੇ ਬਹੁਤ ਘਬਰਾਏ ਪਏ ਨੇ, ਇੱਕ ਦੋ ਹੁਣ ਰਿਸ਼ਤੇਦਾਰ ਵੀ ਆਏ ਨੇ ਉਹ ਦੇਣ ਵੀ ਹੌਸਲਾ ਵੀ ਤੂੰ ਘਬਰਾ ਨਾ, ਅਸੀਂ ਤੇਰੇ ਨਾਲ ਆਂਗੇ।
ਪਰ ਲੱਖਾਂ ਦਾ ਘਾਟਾ ਪਿਆ ਜੀ, ਨੁਕਸਾਨ ਹੋਇਆ।
ਲੱਖਾਂ ਦਾ ਜੀ ਹੁਣ ਚਾਰ ਲੱਖ ਦਾ ਤਾਂ ਠੇਕਾ ਹੋ ਗਿਆ ਤੇ ਲੱਖ ਡੇਢ ਲੱਖ ਰੁਪਈਆ ਦੇ ਉੱਤੇ ਆਪਣਾ ਖਰਚਾ ਆ ਚੁੱਕਿਆ ਹੈਗਾ।
ਠੀਕ ਹੈ।
ਹਾਂਜੀ,
ਹੁਣ ਖੇਤੀ ਮਾਹਿਰਾਂ ਨੂੰ ਫਿਰ ਦੁਬਾਰਾ ਬੁਲਾਵੋਗੇ ਵੀ ਤੁਸੀਂ ਜਿਵੇਂ ਕਿਹਾ ਉਵੇਂ ਹੀ ਕਰਿਆ ਸੀ ਸਾਰਾ?
ਖੇਤੀਬਾੜੀ ਨੂੰ ਖੇਤੀਬਾੜੀ ਨੂੰ ਬੁਲਾਵਾਂਗੇ, ਤੁਹਾਡੇ ਥਰੂ ਆਉਣਗੇ ਜੀ ਤੇ ਅਸੀਂ ਉਹਨਾਂ ਨੂੰ ਫੋਨ ਕਰਾਂਗੇ। ਦੇਖੋ ਸਰਕਾਰ ਸਾਨੂੰ ਮੁਆਵਜ਼ਾ ਜਾਂ ਦਿੰਦੀ ਹੈ ਜਾਂ ਨਹੀਂ ਦਿੰਦੀ, ਉਹ ਕੋਈ ਪਤਾ ਨਹੀਂ ਹਾਲੇ ਸਾਨੂੰ।
ਬਿਲਕੁਲ। ਸੋ ਸੁੰਡੀ ਨੇ ਕਿਸਾਨਾਂ ਦਾ ਵੱਡਾ ਨੁਕਸਾਨ ਕੀਤਾ। ਤਸਵੀਰਾਂ ਤੁਹਾਨੂੰ ਗਰਾਊਂਡ ਜ਼ੀਰੋ ਤੋਂ ਦਿਖਾਈਆਂ ਨੇ ਕਿ ਪੰਜ ਛੇ ਛੇ ਕਿੱਲੇ ਦੱਸਿਆ ਜਾ ਰਿਹਾ, ਪਰ ਛੇ ਕਿੱਲੇ ਤੇ ਤੁਹਾਨੂੰ ਵੀ ਕੈਮਰੇ ਦੇ ਵਿੱਚ ਦਿਖਾਈ ਦੇ ਰਿਹਾ ਕਿ ਕਿਸ ਤਰੀਕੇ ਨਾਲ ਜਿਹੜਾ ਬਾਣ ਆ ਉਹ ਡੱਬ ਖੜੱਬਾ ਹੋਇਆ ਪਿਆ, ਕਿਤੇ ਜ਼ਿਆਦਾ ਕਿਤੇ ਘੱਟ। ਜਿੱਥੇ ਘੱਟ ਆ ਉੱਥੇ ਸੁੰਡੀ ਨੇ ਹੀ ਨੁਕਸਾਨ ਕੀਤਾ ਅਤੇ ਕਿਸਾਨਾਂ ਨੇ ਹੁਣ ਮੌਕੇ ਤੇ ਲਾਈਵ ਦਿਖਾਇਆ, ਗਰਾਊਂਡ ਜ਼ੀਰੋ ਤੋਂ ਰਿਪੋਰਟ ਤੁਹਾਨੂੰ ਦਿਖਾ ਰਿਹਾ ਕਿ ਜਿਹੜਾ ਵੀ ਪੇਡਾ ਪੱਟਿਆ ਜਾ ਰਿਹਾ ਉਸ ਦੇ ਵਿੱਚ ਸੁੰਡੀ ਹੀ ਸੁੰਡੀ, ਪਲੇਟ ਦੇ ਵਿੱਚ ਸੁੰਡੀਆਂ ਇਕੱਠੀਆਂ ਕੀਤੀਆਂ ਨੇ ਕਿ ਥੋੜੀ ਜਿਹੀ ਜਗ੍ਹਾ 'ਚ ਅਸੀਂ ਘੁੰਮਿਆ ਇੰਨੀਆਂ ਸੁੰਡੀਆਂ ਕਿ ਸਾਡੀ ਫਸਲ ਨਹੀਂ ਬਚੇਗੀ, ਇੱਥੋਂ ਤੱਕ ਕਹਿ ਰਹੇ ਨੇ। ਅਤੇ ਹੁਣ ਮਾਹਿਰਾਂ ਤੋਂ ਮੰਗ ਕਰ ਰਹੇ ਨੇ ਕਿ ਮਾਹਿਰ ਪਹੁੰਚਣ, ਸਾਰੀ ਗੱਲਬਾਤ ਸਾਡੀ ਇੱਥੇ ਦੇਖਣ, ਕਿਉਂਕਿ ਉਹਨਾਂ ਦੇ ਅਨੁਸਾਰ ਹੀ ਅਸੀਂ ਸਾਰੀ ਬਿਜਾਈ ਕੀਤੀ ਆ, ਉਹਨਾਂ ਦੇ ਅਨੁਸਾਰ ਹੀ ਅਸੀਂ ਅੱਗ ਨਹੀਂ ਲਗਾਈ, ਉਹਨਾਂ ਦੇ ਅਨੁਸਾਰ ਹੀ ਅਸੀਂ ਕਲੋਰੋ ਵੀ ਪਾ ਕੇ ਦੇਖ ਲਈ, ਉਹਨਾਂ ਦੇ ਅਨੁਸਾਰ ਹੀ ਅਸੀਂ ਸਾਰਾ ਸਿਸਟਮ ਕੀਤਾ, ਪਰ ਉਹ ਪੂਰੀ ਤਰ੍ਹਾਂ ਫਲੋਪ ਹੋਇਆ, ਫੇਲ ਹੋਇਆ ਅਤੇ ਕਿਸਾਨ ਦਾ ਲੱਖਾਂ ਦਾ ਨੁਕਸਾਨ ਹੋ ਚੁੱਕਿਆ। ਹੁਣ ਦੇਖਣਾ ਹੋਵੇਗਾ ਕਿ ਮਾਹਿਰ ਇਸ ਤੇ ਕੀ ਕੋਈ ਆਪਣੀ ਹੋਰ ਖੋਜ ਕਰਦੇ ਨੇ ਅਤੇ ਪੰਜਾਬ ਸਰਕਾਰ ਕਿਸਾਨਾਂ ਨੂੰ ਮੁਆਵਜ਼ੇ ਲਈ ਕਿਸ ਤਰੀਕੇ ਨਾਲ ਕੋਈ ਚੈੱਕ ਵਗੈਰਾ ਜਾਂ ਕਿਸ ਤਰੀਕੇ ਨਾਲ ਉਹਨਾਂ ਦੀ ਭਰਪਾਈ ਕਰੇਗੀ। ਕੈਮਰਾਮੈਨ ਭੀਮਾ ਪੱਟੀਵਾਲ ਨਾਲ ਅਮਨਦੀਪ ਸਿੰਘ ਮਾਝਾ, punjabi lok channel.